Punjabi singer Rajvir Jawanda ਦੀ ਲਗਾਤਾਰ ਹਾਲਤ ਹੈ ਜਿਹੜੀ ਚਿੰਤਾਜਨਕ ਬਣੀ ਹੋਈ ਹੈ। fortis ਹਸਪਤਾਲ ਦੇ ਵਿੱਚ ਦਾਖਲ ਨੇ ਤੇ ਕਈ ਦਿਨਾਂ ਤੋਂ ਬਹੁਤ ਹੀ ਸਹੀ ਢੰਗ ਦੇ ਨਾਲ ਜਾਂ ਬਹੁਤ ਹੀ ਕਹਿ ਲਓ ਕਿ ਚਿੰਤਾਜਨਕ ਹਾਲਾਤ ਬਣ ਕੇ ਡਾਕਟਰ ਵੀ ਲੱਗੇ ਹੋਏ ਨੇ। ਤੇ ਅੱਜ ਉਹਨਾਂ ਦੀ ਨਵੀਂ ਹੈਲਥ ਸਟੇਟਮੈਂਟ ਜਿਹੜੀ ਹੈ fortis hospital ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਹੈ ਕਿ Punjabi singer Rajvir Jawanda continues to remain on life support at Fortis hospital, ਯਾਨੀ ਕਿ ਉਹ ਜਿਹੜੀ ਲਾਈਫ ਸਪੋਰਟ ਦੇ ਉੱਤੇ ਨੇ, ਜਿਵੇਂ ਵੈਂਟੀਲੇਟਰ ਦੀ ਗੱਲ ਹੈ ਉਹ ਦੱਸਿਆ ਗਿਆ ਹੈ। ਤੇ ਉਸ ਦੇ ਨਾਲ ਹੀ ਉਹਨਾਂ ਨੇ ਲਿਖਿਆ, "His neurological condition remains critical with minimal brain activity and no significant improvement despite ongoing advanced medical management." ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਜਿਹੜੀ ਉਹਨਾਂ ਦੀ ਨਿਊਰੋਲੋਜੀਕਲ ਜਿਹੜੀ ਡਿਸਪਾਈਟ ਸੀਗੀ, ਉਹ ਕਿਤੇ ਨਾ ਕਿਤੇ ਬਹੁਤ ਹੀ ਕ੍ਰਿਟੀਕਲ ਬਣੀ ਹੋਈ ਹੈ, ਯਾਨੀ ਕਿ ਦਿਮਾਗ ਦੀ ਜਿਹੜੀ ਸੱਟ ਲੱਗੀ ਸੀਗੀ ਉਹ ਨਿਊਰੋਲੋਜੀਕਲ ਦੇ ਵਿੱਚ ਆਉਂਦੀ ਹੈ, ਉਹ ਕਿਤੇ ਨਾ ਕਿਤੇ ਬਹੁਤ ਹੀ ਗੰਭੀਰ ਬਣੀ ਹੋਈ ਹੈ ਹਜੇ ਵੀ। ਤੇ ਇਹਦੇ ਵਿੱਚ ਜਿਹੜੀ ਮਿਨੀਮਲ ਬ੍ਰੇਨ ਐਕਟੀਵਿਟੀ, ਬਹੁਤ ਹੀ ਘੱਟ ਜਿਹੜੀ ਕਹਿ ਲਓ ਕਿ ਇੰਪਰੂਵਮੈਂਟ ਹੋਈ ਹੈ, ਕੋਈ ਵੱਡੀ ਇੰਪਰੂਵਮੈਂਟ ਹਜੇ ਤੱਕ ਵੀ ਨਜ਼ਰ ਨਹੀਂ ਆਈ ਹੈ, ਤੇ ਜਿਹੜਾ ਕਿ ਅਸੀਂ ਐਡਵਾਂਸ ਮੈਡੀਕਲ ਮੈਨੇਜਮੈਂਟ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ, "MRI scan of brain have shown hypoxic change secondary to CPR administered at the primary center." ਯਾਨੀ ਕਿ ਜਿਹੜੀ MRI ਉਹਨਾਂ ਨੇ ਕਰਾਈ ਹੈ, MRI ਦੇ ਵਿੱਚ ਕੁਝ ਚੇਂਜਸ ਨਜ਼ਰ ਆਏ ਨੇ, ਜਿਨ੍ਹਾਂ ਨੂੰ ਉਹ ਹਾਈਪੋਕਸਿਕ ਚੇਂਜਸ ਕਹਿੰਦੇ ਨੇ ਡਾਕਟਰੀ ਲੈਂਗੁਏਜ ਦੇ ਵਿੱਚ। ਇਸ ਦੇ ਨਾਲ ਹੀ MRI of spine revealed extensive damage to the cervical and dorsal regions, ਯਾਨੀ ਕਿ ਜਿਹੜੀ ਰੀੜ੍ਹ ਦੀ ਹੱਡੀ ਦੀ ਜਿਹੜੀ MRI ਕਰਵਾਈ ਆ, ਉਹਦੇ ਨਾਲ ਬਹੁਤ ਹੀ ਕਹਿੰਦੇ ਆ ਕਿ ਉੱਥੇ ਕਾਫੀ ਗੰਭੀਰ ਜਿਹੜੀ ਸੱਟ ਲੱਗੀ ਹੋਈ ਹੈ ਉਹ ਸਾਹਮਣੇ ਆਈ ਹੈ। ਤੇ ਉਸੇ ਦੇ ਕਾਰਨ ਜਿਹੜੀ ਰੀੜ੍ਹ ਦੀ ਹੱਡੀ ਦੇ ਉੱਤੇ ਸੱਟ ਲੱਗੀ ਹੋਈ ਹੈ, ਉਸ ਦੇ ਕਾਰਨ ਹੀ ਲੱਤਾਂ ਦੇ ਵਿੱਚ ਜਿਹੜੀ ਹੈ Rajvir Jawanda ਦੇ ਬਹੁਤ ਜ਼ਿਆਦਾ ਵੀਕਨੈਸ ਆਈ ਹੈ, ਜਿਸ ਨੂੰ ਵੀ ਕੇਅਰ ਕਰਨ ਦੇ ਵਿੱਚ ਟਾਈਮ ਲੱਗ ਰਿਹਾ ਹੈ। ਤੇ ਉਹਨਾਂ ਨੇ ਕਿਹਾ ਕਿ ਇਸੇ ਕਰਕੇ ਜਿਹੜੇ Rajvir Jawanda ਨੂੰ ਵੈਂਟੀਲੇਟਰ ਸਪੋਰਟ ਰੱਖੀ ਗਈ ਹੈ। ਤੇ ਓਵਰਆਲ ਦੀ ਜੇ ਗੱਲ ਕਰ ਲਈਏ ਤੇ ਕ੍ਰਿਟੀਕਲੀ ਹਾਲੇ ਵੀ ਚਿੰਤਾਜਨਕ ਹਾਲਾਤ ਬਣੇ ਹੋਏ ਨੇ। ਵਿੱਚ ਜਿਹਾ ਇੱਕ ਸੁਖਦ ਖਬਰ ਆਈ ਸੀ ਕਿ ਇੰਪਰੂਵਮੈਂਟ ਸ਼ੁਰੂ ਹੋਈ ਹੈ, ਬਟ ਉਹ ਇੰਪਰੂਵਮੈਂਟ ਸਿਰਫ 19 ਤੱਕ ਹੋ ਪਾਈ ਤੇ ਹੁਣ ਤੱਕ ਅੱਗੇ ਤੱਕ ਫਿਰ ਦੁਬਾਰਾ ਤੋਂ ਜਿਹੜੀ ਚਿੰਤਾ ਵਾਲੇ ਹਾਲਾਤ ਬਣੇ ਹੋਏ ਨੇ। ਪਰ ਫਿਰ ਵੀ fortis ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਤੇ ਸਾਰੇ ਪੰਜਾਬੀ ਦੁਆਵਾਂ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ। ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ Rajvir Jawanda ਦੀ ਸਿਹਤ ਲਈ ਅਰਦਾਸ ਕਰੋ, ਕਿਉਂਕਿ ਇਸ ਸਮੇਂ ਸਿਰਫ ਅਰਦਾਸਾਂ ਦੀ ਲੋੜ ਹੈ ਤੇ ਅਰਦਾਸਾਂ ਹੀ ਕੰਮ ਆਣਗੀਆਂ। ਬਾਕੀ ਡਾਕਟਰ ਆਪਣੀ ਸਾਰੀ ਸਹੂਲਤ ਜੋ ਵੀ ਉਹਨਾਂ ਕੋਲ ਹੋ ਸਕਦਾ ਉਹ ਚੀਜ਼ ਕਰ ਰਹੇ ਨੇ। ਤੇ ਉਧਰ ਹੀ ਪੰਜਾਬ ਸਰਕਾਰ ਤੇ ਪੰਜਾਬ ਦੇ ਵੱਡੇ ਲੀਡਰ ਤੇ ਸਿੰਗਰ ਸਾਰੇ Rajvir Jawanda ਦੇ ਲਈ ਹੱਕ ਦੇ ਵਿੱਚ ਖੜੇ ਹੋਏ ਨੇ ਤੇ ਉਸ ਦੀ ਸਿਹਤ ਦੇ ਲਈ ਅਰਦਾਸ ਤੇ ਹੋਰ ਵੀ ਜਿਹੜੇ ਵੀ ਜ਼ਰੂਰੀ ਕੰਮ ਨੇ ਉਹ ਕੋਸ਼ਿਸ਼ ਕਰ ਰਹੇ ਨੇ। ਖੈਰ, ਅੱਜ ਦੇ ਜਿਹੜੀ ਹੈਲਥ ਬੁਲੇਟਿਨ ਦੇ ਵਿੱਚ Rajvir Jawanda ਦੀ ਹਾਲਾਤ ਨੂੰ ਲੈ ਕੇ fortis ਹਸਪਤਾਲ ਨੇ ਇਹੀ ਕੁਝ ਦੱਸਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।